ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਿਵੇਂ ਹੋ? ਚੜ੍ਹਦੀ ਕਲਾ ਵਿੱਚ ਹੋਵੋਗੇ, ਅਸੀਂ ਵੀ ਚੜ੍ਹਦੀ ਕਲਾ ਵਿੱਚ। ਤੇ ਅੱਜ ਇੱਕ ਆਪਾਂ ਨਵਾਂ ਸਫ਼ਰ ਸ਼ੁਰੂ ਕਰ ਰਹੇ ਹਾਂ, ਨਵੇਂ ਸਫ਼ਰ ਤੇ ਜਾ ਰਹੇ ਹਾਂ। ਤੇ ਸਫ਼ਰ ਹੈ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਜਾ ਰਹੇ ਹਾਂ ਅਸੀਂ। ਤੇ ਕਿਉਂਕਿ 6 ਜੁਲਾਈ ਹੈ, ਐਤਵਾਰ ਦਾ ਦਿਨ ਹੈ। ਐਤਵਾਰ ਤੁਹਾਨੂੰ ਪਤਾ ਹੀ ਆ ਕਿ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਸੰਗਤਾਂ ਆਉਂਦੀਆਂ ਵਾ ਤੇ ਚੁਪਹਿਰਾ ਸਾਹਿਬ ਭਰਦੀਆਂ ਵਾ, ਤੇ ਅਸੀਂ ਵੀ ਜਾ ਰਹੇ ਹਾਂ। ਤੇ ਅਸੀਂ ਚਲਦੇ ਚਲਦੇ ਨਾਲ ਨਾਲ ਵਾਹਿਗੁਰੂ ਦਾ ਜਾਪ ਵੀ ਕਰਦੇ ਜਾ ਰਹੇ ਹਾਂ, ਜੋ ਕਿ ਗੁਰੂ ਦੀ ਮਰਿਆਦਾ ਹੈ ਕਿ ਜਦੋਂ ਵੀ ਕਿਸੇ ਸਫ਼ਰ ਤੇ ਨਿਕਲੋ, ਕਿਸੇ ਗੁਰੂ ਘਰ ਜਾਣਾ ਹੋਵੇ ਤਾਂ ਵਾਹਿਗੁਰੂ ਦਾ ਜਾਪ ਜ਼ਰੂਰ ਕਰਦੇ ਜਾਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹੁਣ ਅਸੀਂ ਪਹੁੰਚ ਗਏ ਹਾਂ ਨੁਸ਼ਹਿਰਾ ਪੰਨੂਆ ਟੋਲ ਤੇ। ਤੇ ਟੋਲ ਤੇ ਤੁਹਾਨੂੰ ਪਤਾ ਹੀ ਆ, ਪਰਚੀ ਕਟਾਉਣੀ ਪੈਂਦੀ ਆ। ਤੇ ਪਰਚੀ ਕਟਾ ਕੇ ਅਸੀਂ ਗਾਂਹ ਅੱਗੇ ਤੁਰਾਂਗੇ। ਪਰ ਮੇਰੀ ਸਰਕਾਰ ਨੂੰ ਇਹ ਵੀ ਅਪੀਲ ਆ ਕਿ ਸਰਕਾਰ ਐਤਵਾਰ ਵਾਲੇ ਦਿਨ ਜੋ ਵੀ ਚੁਪਹਿਰਾ ਸਾਹਿਬ ਕੱਟਣ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਆਉਂਦੀਆਂ ਵਾ ਸੰਗਤਾਂ, ਤੇ ਮੇਰੀ ਸਰਕਾਰ ਨੂੰ ਇਹੀ ਅਪੀਲ ਆ ਕਿ ਉਹਨਾਂ ਤੋਂ ਟੋਲ ਨਾ ਲਿਆ ਜਾਵੇ, ਕਿਉਂਕਿ ਗੁਰੂ ਘਰ ਜਾਂਦੀ ਹੈ ਸੰਗਤ ਤੇ ਗੁਰੂ ਘਰ ਉਹਨਾਂ ਤੋਂ ਟੋਲ ਨਾ ਲਿਆ ਜਾਵੇ। ਇਹੀ ਮੇਰੀ ਮੰਗ ਹੈ। ਤੇ ਅਸੀਂ ਹੁਣ ਆ ਗਏ ਹਾਂ ਗੁਰੂ ਅਰਜਨ ਦੇਵ ਜੀ ਦੀ ਨਗਰੀ ਤਰਨ ਤਾਰਨ ਵਿਖੇ। ਤੇ ਤਰਨ ਤਾਰਨ ਗੇਟ ਤੇ ਜਦੋਂ ਅਸੀਂ ਪਹੁੰਚੇ ਤਾਂ ਉੱਥੇ ਆਣ ਕੇ ਮੀਂਹ ਪੈਣ ਲੱਗ ਪਿਆ ਤੇ ਅਸੀਂ ਬੱਸ ਵਿੱਚ ਸਵਾਰ ਹੋ ਗਏ। ਤੇ ਬੱਸ ਵਿੱਚ ਸੰਗਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਸੰਗਤਾਂ ਬੈਠੀਆਂ ਵਾ ਤੇ ਵਾਹਿਗੁਰੂ ਦਾ ਜਾਪ ਚੱਲ ਰਿਹਾ ਵਾ, ਕਿਉਂਕਿ ਅਸੀਂ ਰਿਕਾਰਡ ਨਹੀਂ ਕੀਤਾ ਉਹ। ਤੇ ਸੰਗਤਾਂ ਪਿਆਰ ਨਾਲ ਵਾਹਿਗੁਰੂ ਵਾਹਿਗੁਰੂ ਜਪ ਰਹੀਆਂ ਹਨ ਤੇ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰ ਰਹੀਆਂ ਹਨ। ਤੇ ਹੁਣ ਅਸੀਂ ਆ ਗਏ ਹਾਂ ਦਰਬਾਰ ਸਾਹਿਬ। ਤੇ ਦਰਬਾਰ ਸਾਹਿਬ ਵਿੱਚ ਦੁੱਖ ਭੰਜਨੀ ਬੇਰੀ ਦੇ ਥੱਲੇ ਇਸ਼ਨਾਨ ਕਰ ਰਹੀਆਂ ਸੰਗਤਾਂ ਦੇ ਦਰਸ਼ਨ ਕਰੋ।
ਕਿਉਂਕਿ ਤੁਹਾਨੂੰ ਪਤਾ ਏ, ਦੁੱਖ ਭੰਜਨੀ ਬੇਰੀ ਦੇ ਥੱਲੇ ਜੋ ਵੀ ਸ਼ਰਧਾ ਨਾਲ, ਭਾਵਨਾ ਨਾਲ ਆਣ ਕੇ ਇਸ਼ਨਾਨ ਕਰਦਾ ਏ ਤੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਆ ਤੇ ਗੁਰੂ ਦੀ ਖੁਸ਼ੀ ਮਿਲ ਜਾਂਦੀ ਆ। ਤੇ ਅਸੀਂ ਇਸ਼ਨਾਨ ਕਰਕੇ ਜਦੋਂ ਦਰਬਾਰ ਸਾਹਿਬ ਨੂੰ ਵਧਣ ਲੱਗੇ ਤਾਂ ਤੁਹਾਨੂੰ ਪਤਾ ਹੀ ਹੈ, ਮੀਂਹ ਪਿਆ ਪਰਮੇਸ਼ਰ ਪਾਇਆ, ਜੀਅ ਜੰਤ ਸਭ ਸੁਖੀ ਵਸਾਇਆ। ਜਦੋਂ ਘਰੋਂ ਚੱਲੇ ਸੀਗੇ, ਗਰਮੀ ਸੀਗੀ, ਤੇ ਜਦੋਂ ਅਸੀਂ ਦਰਬਾਰ ਸਾਹਿਬ ਆਏ ਤਾਂ ਤੁਹਾਨੂੰ ਪਤਾ ਹੀ ਆ ਕਿ ਗੁਰੂ ਦੀ ਮਿਹਰ ਤਾਂ ਹੋਣੀ ਹੋਣੀ ਆ, ਕਿਉਂਕਿ ਸੰਗਤਾਂ ਦਰਸ਼ਨ ਕਰਨ ਆਈਆਂ ਤੇ ਬਹੁਤ ਹੀ ਵਧੀਆ ਲੱਗਦਾ। ਤੇ ਹੁਣ ਅਸੀਂ ਅਕਾਲ ਤਖਤ 'ਤੇ ਮੱਥਾ ਟੇਕਿਆ, ਕਿਉਂਕਿ ਮੀਂਹ ਬਹੁਤ ਪੈ ਰਿਹਾ ਸੀਗਾ ਤੇ ਅੱਗੇ ਅਸੀਂ ਜਾ ਨਹੀਂ ਪਾਏ। ਸੰਗਤ ਵੀ ਬਹੁਤ ਸੀਗੀ ਤੇ ਅਸੀਂ ਅਕਾਲ ਤਖਤ 'ਤੇ ਮੱਥਾ ਟੇਕ ਕੇ ਤੇ ਉੱਥੇ ਹੀ ਅਸੀਂ ਹਾਜ਼ਰੀ ਭਰੀ। ਅਸੀਂ ਕੋਈ ਘੰਟਾ ਡੇਢ ਘੰਟਾ ਹਾਜ਼ਰੀ ਉੱਥੇ ਭਰੀ ਤੇ ਵਾਹਿਗੁਰੂ ਦਾ ਜਾਪ ਉੱਥੇ ਕੀਤਾ। ਤੇ ਤੁਸੀਂ ਦੇਖ ਲਓ, ਮੀਂਹ ਪੈਣ ਲੱਗ ਪਿਆ ਤੇ ਮੀਂਹ ਦੇਖੋ ਤੁਸੀਂ, ਮੀਂਹ ਦਾ ਦ੍ਰਿਸ਼ ਤੇ ਬਹੁਤ ਵਧੀਆ ਲੱਗ ਰਿਹਾ ਵਾ। ਤੇ ਬੱਚੇ ਤੁਹਾਨੂੰ ਪਤਾ ਹੀ ਆ, ਭਾਵੇਂ ਘਰੇ ਹੋਣ ਤੇ ਭਾਵੇਂ ਗੁਰੂ ਘਰ ਜਾਣ ਤਾਂ ਮਸਤੀ ਕਰਦੇ ਹੀ ਕਰਦੇ ਆ। ਤੇ ਬੱਚੇ ਮਸਤੀ ਬਹੁਤ ਕੀਤੀ ਬੱਚਿਆਂ ਨੇ ਤੇ ਸਾਰਿਆਂ ਨੇ ਬਹੁਤ ਇੰਜੋਏ ਕੀਤਾ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਬਹੁਤ ਵਧੀਆ ਲੱਗਿਆ, ਕਿਉਂਕਿ ਗਰਮੀ ਤੋਂ ਰਾਹਤ ਮਿਲੀ, ਕਿਉਂਕਿ ਗਰਮੀ ਬਹੁਤ ਸੀਗੀ ਤੇ ਗੁਰੂ ਨੇ ਠੰਡਾ ਕਰਕੇ ਆਪਣੇ ਦਰਸ਼ਨ ਕਰਾਏ। ਬਹੁਤ ਬਹੁਤ ਗੁਰੂ ਜੀ ਦਾ ਧੰਨਵਾਦ। ਵਧੀਆ ਸਫ਼ਰ ਹੋਇਆ। ਸਾਰੇ ਖੜ੍ਹੇ ਇਸ ਦ੍ਰਿਸ਼ ਨੂੰ ਦੇਖ ਰਹੇ ਹਨ ਤੇ ਆਨੰਦ ਮਾਣ ਰਹੇ ਆ ਤੇ ਬਹੁਤ ਵਧੀਆ ਲੱਗ ਰਿਹਾ। ਤੇ ਮੁੜ ਕੇ ਅਸੀਂ ਗਏ ਲੰਗਰ ਵੱਲ ਤੇ ਗੁਰੂ ਦਾ ਲੰਗਰ ਛਕ ਕੇ ਤੇ ਉੱਥੇ 10 ਮਿੰਟ ਆਰਾਮ ਕਰਨਾ ਸੀਗਾ ਤੇ 10 ਮਿੰਟ ਆਰਾਮ ਕੀਤਾ ਅਸੀਂ ਤੇ ਨਾਲ ਗੁਰੂ ਦੀਆਂ ਸੰਗਤਾਂ ਪ੍ਰਸ਼ਾਦਾ ਛਕ ਕੇ ਆ ਰਹੀਆਂ ਤੇ ਆ ਬੱਚੇ ਤੁਹਾਨੂੰ ਪਤਾ ਏ, ਦੇਖੋ ਮਸਤੀ ਕਰ ਰਹੇ ਆ ਤੇ ਬਹੁਤ ਵਧੀਆ ਲੱਗ ਰਿਹਾ। ਤੇ ਇਸੇ ਤਰ੍ਹਾਂ ਪ੍ਰਮਾਤਮਾ ਆਪਣੇ ਦਰਸ਼ਨ ਕਰਾਉਂਦਾ ਰਹੇ ਤੇ ਆਪਣੇ ਦਰ ਤੇ ਹਾਜ਼ਰੀ ਭਰਵਾਉਂਦਾ ਰਹੇ, ਨਿਤਨੇਮ ਦੀਆਂ ਦਾਤਾਂ ਬਖਸ਼ੇ, ਅੰਮ੍ਰਿਤ ਦੀ ਦਾਤ ਬਖਸ਼ੇ। ਤੇ ਹੁਣ ਅਸੀਂ ਆ ਲੰਗਰ ਹਾਲ ਵੱਲ ਆਏ ਸੀਗੇ ਤੇ ਸੰਗਤਾਂ ਲੰਗਰ ਛਕ ਕੇ ਥੱਲੇ ਆ ਰਹੀਆਂ ਵਾ ਤੇ ਬਹੁਤ ਵਧੀਆ ਲੱਗ ਰਿਹਾ। ਤੇ ਪ੍ਰਮਾਤਮਾ ਇਸੇ ਤਰ੍ਹਾਂ ਹਰੇਕ ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਤੰਦਰੁਸਤੀ ਦੀਆਂ ਦਾਤਾਂ ਬਖਸ਼ੇ, ਨਿਤਨੇਮ ਦੀ ਦਾਤ ਬਖਸ਼ੇ, ਅੰਮ੍ਰਿਤ ਦੀ ਦਾਤ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ। ਜੇ ਕੋਈ ਬੋਲਦਿਆਂ ਭੁੱਲ ਚੁੱਕ ਹੋਈ ਹੋਵੇ ਤਾਂ ਮਾਫ ਕਰਨਾ ਤੇ ਰਹੋ ਚੜ੍ਹਦੀ ਕਲਾ ਵਿੱਚ, ਸੁੱਖ ਸ਼ਾਂਤੀ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ। ਤੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਲੈਣਾ, ਨੋਟੀਫਿਕੇਸ਼ਨ ਔਨ ਕਰ ਲੈਣਾ ਕਿ ਤੁਹਾਨੂੰ ਹਰੇਕ ਵੀਡੀਓ ਮਿਲਦੀ ਰਹੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਬਣੇ ਰਹਿਣਾ ਸਾਡੇ ਨਾਲ ਤੇ ਇਸੇ ਤਰ੍ਹਾਂ ਗੁਰੂ ਘਰ ਦੇ ਦਰਸ਼ਨ ਕਰਦੇ ਰਹਿਣਾ। ਚੜ੍ਹਦੀ ਕਲਾ ਵਿੱਚ ਰਹੋ, ਸੁੱਖ ਸ਼ਾਂਤੀ ਵਿੱਚ ਰਹੋ। ਪ੍ਰਮਾਤਮਾ ਸਭ ਤੇ ਦਇਆ ਮਿਹਰ ਰੱਖੇ, ਸਭ ਨੂੰ ਤੰਦਰੁਸਤੀ ਦੀਆਂ ਦਾਤਾਂ ਬਖਸ਼ੇ, ਅੰਮ੍ਰਿਤ ਦੀ ਦਾਤ ਬਖਸ਼ੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਸਦੇ ਰਹੋ, ਹੱਸਦੇ ਰਹੋ। ਪ੍ਰਮਾਤਮਾ ਸਭ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ, ਚੜ੍ਹਦੀ ਕਲਾ ਬਖਸ਼ੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।